ਕਰ ਲਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਸਾਡੇ ਪਰਿਵਾਰ ਦੇ ਮੈਂਬਰਾਂ ਨੂੰ, Manav Sewa Uttam Sewa society ਦੇ ਪਰਿਵਾਰ ਦੇ ਮੈਂਬਰਾਂ ਨੂੰ ਤੇ ਬਾਕੀ ਅੰਦਰ ਨੇ ਪਰਿਵਾਰ ਦੇ ਮੈਂਬਰ ਸਾਡੇ, ਚਲੋ ਮੈਂ ਇਹਨੂੰ ਆਵਾਜ਼ ਮਾਰ ਕੇ ਮੈਂ ਕਿਹਾ ਵੀ ਚਲੋ ਵੀਡੀਓ ਦੇ ਵਿੱਚ ਆ ਜਾਓਗੇ ਤੁਸੀਂ। ਸਾਰੇ ਪਰਿਵਾਰ ਦੇ ਮੈਂਬਰਾਂ ਨੂੰ ਗੁਰਦੀਪ ਸਿੰਘ ਗਰੇਵਾਲ ਜੀ ਨੇ, ਵੀਰ ਨੇ ਸਾਡੇ ਨੇ ਟੀ-ਸ਼ਰਟਾਂ ਤੇ ਲੋਅਰਾਂ ਦਿੱਤੀਆਂ ਨੇ, ਕਿਉਂਕਿ ਗਰਮੀ ਜ਼ਿਆਦਾ ਹੋਣ ਲੱਗ ਗਈ, ਇਹਨਾਂ ਚੀਜ਼ਾਂ ਦੀ ਸਹੂਲਤਾਂ ਦੀ ਲੋੜ ਸੀਗੀ ਤੇ ਗੁਰਦੀਪ ਵੀਰ ਜੀ ਨਾਲ ਸੰਪਰਕ ਹੋਇਆ, ਉਹ ਵੀਰ ਜੀ ਕਹਿੰਦੇ ਵੀ ਅਸੀਂ ਲੈ ਕੇ ਦੇਵਾਂਗੇ। ਤੇ ਵੀਰਾ ਇਹ ਲਤਾਲੇ ਪਿੰਡ ਤੋਂ ਆ ਜੀ। ਵੀਰੇ, ਨਾਂ ਤੁਹਾਡਾ ਕੀ ਆ?
ਸ੍ਰੀ ਅਕਾਲ, ਮਨੀ ਜੀ ਲਤਾਲੇ ਤੋਂ।
ਇਹ ਮਨੀ ਵੀਰਾ ਲਤਾਲੇ ਤੋਂ ਆ, ਮਤਲਬ ਟੀ-ਸ਼ਰਟਾਂ ਵਗੈਰਾ ਜਾਂ ਲੋਅਰਾਂ ਵਗੈਰਾ, ਜਿਵੇਂ ਸਰਦੀਆਂ ਦੇ ਵਿੱਚ ਸਰਦੀਆਂ ਦਾ, ਗਰਮੀ ਦੇ ਵਿੱਚ ਗਰਮੀਆਂ ਦਾ ਟੀ-ਸ਼ਰਟ ਲੋਅਰਾਂ ਵਗੈਰਾ ਵੇਚਦਾ ਵੀਰਾ।
ਲਤਾਲੇ ਤੋਂ। ਕੋਈ ਵੀ ਚੀਜ਼ ਆਪਣੇ ਕੋਲੇ। ਹਾਂਜੀ ਹਾਂਜੀ।
ਵੀਰੇ ਦਾ ਵੀ ਬਹੁਤ ਧੰਨਵਾਦ, ਸਾਡਾ ਇਹਦੇ ਨਾਲ ਪਹਿਲੋਂ ਦਾ ਹੀ ਪ੍ਰੇਮ ਸੀਗਾ ਤੇ ਵੀਰਾ ਆਇਆ ਇੱਥੇ, ਧੰਨਵਾਦ ਇਸ ਕਰਕੇ ਬਹੁਤ ਜ਼ਿਆਦਾ ਵੀਰੇ ਦਾ।
ਨਹੀਂ ਨਹੀਂ, ਕੋਈ ਗੱਲ ਨਹੀਂ। ਹਾਂਜੀ ਹਾਂਜੀ। ਨਹੀਂ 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 ਨਹੀਂ।
ਇੱਕ ਨਾ ਆਪਣੇ ਕੋਲ ਪਿੰਡ ਦੇ ਵਿੱਚ ਮਾਨਵ ਸੇਵਾ ਸੁਸਾਇਟੀ ਦੇ ਵਿੱਚ ਚੀਜ਼ ਆ ਗਈ ਹੈ ਨਾ ਨੇੜੇ, ਉਹਦੇ ਕਰਕੇ ਹਰ ਇੱਕ ਚੀਜ਼ ਬੰਦੇ ਦੇ ਆਪਣੇ ਪਰਿਵਾਰ ਦੇ ਮੈਂਬਰ ਦੇ ਆਪਾਂ ਨੂੰ ਪਵਾ ਕੇ ਪਤਾ ਲੱਗ ਗਿਆ ਵੀ ਕਿਵੇਂ ਕਿਵੇਂ ਚੀਜ਼ ਵੱਡੀ ਛੋਟੀ ਦੇ ਹਿਸਾਬ ਨਾਲ। ਤੇ ਵੀਰੇ ਨੇ ਬਹੁਤ ਵਧੀਆ ਕੁਆਲਿਟੀ ਦੇ ਵਿੱਚ ਸਸਤੇ ਤੋਂ ਸਸਤੇ ਰੇਟ 'ਤੇ ਸਾਨੂੰ ਇਹਨੇ ਵੀਰੇ ਨੇ ਸੁਸਾਇਟੀ ਕਰਕੇ ਮਤਲਬ ਮਾਨਵ ਸੇਵਾ ਆਪਣੇ ਘਰ ਵਾਸਤੇ ਸਸਤੇ ਰੇਟ 'ਤੇ ਘੱਟ ਤੋਂ ਘੱਟ ਫ੍ਰੀ ਵਾਂਗੂ, ਜਿਵੇਂ ਕਹਦੀ ਵੀ ਲਿਆਈ ਕੁਛ ਨਹੀਂ ਵੀਰੇ ਨੇ, ਲੱਗੇ ਰੇਟ ਦਿੱਤੇ ਨੇ ਵੀਰੇ ਨੇ, ਲੱਗੇ ਰੇਟ 'ਤੇ ਮਤਲਬ ਇਹਨਾਂ ਵੀਰੇ ਹੁਣਾਂ ਦਿੱਤੇ।
ਲੱਗੇ ਰੇਟ ਦਿੱਤੇ ਆ, ਲੱਗੇ ਰੇਟ ਦਿੱਤੇ ਆ।
ਵੀਰੇ, ਤੁਹਾਡਾ ਨਾਮ ਮਨੀ ਆ, ਪਿੰਡ ਲਤਾਲਾ ਹੈ ਨਾ?
ਹਾਂਜੀ, ਲਤਾਲਾ ਪਿੰਡ ਆ ਜੀ। ਕੋਈ ਵੀ ਆਪਾਂ ਨੂੰ ਕੱਪੜੇ ਸਪੈਸ਼ਲ ਬੁਲਾ ਸਕਦਾ ਆਪਾਂ ਨੂੰ, ਕੋਈ ਵੀ ਚੀਜ਼ ਲੈਣੀ ਆ, ਕੋਈ ਚੀਜ਼ ਖਰਾਬ ਹੁੰਦੀ ਆ, ਚੇਂਜ ਕਰਾਂਗੇ।
ਹਾਂਜੀ, ਤੇ ਠੀਕ ਆ ਜੀ, ਵੀਰੇ ਦਾ ਬਹੁਤ ਧੰਨਵਾਦ।
ਠੀਕ ਆ ਨਾ?
ਕਹਿੰਦਾ ਵੀ ਜੇ ਖਰਾਬ ਹੁੰਦੀ ਆ,
ਤੁਹਾਡਾ ਵੀ ਬਹੁਤ ਧੰਨਵਾਦ, ਤੁਸੀਂ ਇੰਨੀ ਸੇਵਾ ਕਰਦੇ ਹੋ, ਅਸੀਂ ਤਾਂ ਹਜੇ ਕੁਝ ਵੀ ਨਹੀਂ ਕਰਦੇ, ਤੁਸੀਂ ਬਹੁਤ ਸੇਵਾ ਕਰਦੇ ਹੋ।
ਵੀਰਾ ਕਹਿੰਦਾ ਜੇ ਖਰਾਬ ਵੀ ਹੁੰਦੀ ਆ ਤਾਂ ਵੀ ਆਪਾਂ ਬਦਲ ਕੇ ਦਵਾਂਗੇ।
ਹਾਂਜੀ ਹਾਂਜੀ।
ਸੀਜ਼ਨ ਦੇ ਵਿੱਚ ਕੋਈ ਖਰਾਬ ਵੀ ਆਉਂਦੀ ਆ ਵੈਰਾਈਟੀ, ਕੋਈ ਖਰਾਬ ਹੁੰਦੀ ਸਾਡੇ ਕੱਪੜਾ ਜਾਂ ਲੋਅਰ ਹੈ ਨਾ।
ਕੋਈ ਵੀ ਚੀਜ਼, ਟੀ-ਸ਼ਰਟ, ਲੋਅਰ।
ਵੀਰੇ ਦਾ ਬਹੁਤ ਧੰਨਵਾਦ ਹੈ, ਕਿਉਂ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਜਿਵੇਂ ਨਵੀਂ ਉਮਰ ਦੇ ਵਿੱਚ, ਬਾਈ ਕਿੰਨੀ ਉਮਰ ਹੋਊ ਤੁਹਾਡੀ?
ਮੇਰੀ ਹੈਗੀ ਆ 30 ਸਾਲ ਜੀ।
30 ਸਾਲ ਦੀ ਉਮਰ ਆ ਜੀ।
ਹਾਂਜੀ ਹਾਂਜੀ।
ਦੇਖੋ ਜੀ, 30 ਸਾਲ ਦੇ ਵਿੱਚ ਸੋਹਣਾ ਸੁਨੱਖਾ ਮੇਰਾ ਵੀਰ, ਮੇਰਾ ਭਰਾ ਹੈ ਨਾ।
ਹਾਂਜੀ। ਨਹੀਂ ਨਹੀਂ ਜੀ, thank you.
ਦੇਖੋ ਨਹੀਂ ਅੱਜ ਕੱਲ੍ਹ ਮੁੰਡੇ ਨਸ਼ੇ 'ਤੇ ਹੈ ਨਾ, ਨਸ਼ੇ ਵਾਲੇ ਸਿਸਟਮ ਦੇ ਵਿੱਚ ਜਾਂ ਹੋਰ ਹੈ ਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਵੀਰੇ ਨੇ ਆਪਦੀ ਆਲਟੋ ਗੱਡੀ ਲਈ ਹੈ ਨਾ, ਜੇ ਪਰਿਵਾਰ ਦੇ ਵਿੱਚ ਜਿੱਦਾਂ ਵੀ ਹੁੰਦਾ, ਤੇ ਲੈਣ ਤੋਂ ਬਾਅਦ ਵੀਰੇ ਨੇ ਇਹ ਕੰਮ ਸ਼ੁਰੂ ਕੀਤਾ।
ਹਾਂਜੀ ਹਾਂਜੀ। ਠੀਕ।
ਬੜਾ ਸੋਹਣਾ ਲੱਗਿਆ ਮੈਨੂੰ, ਬੜਾ ਪ੍ਰੇਮ ਲੱਗਿਆ ਵੀਰੇ ਦਾ, ਬਹੁਤ ਹੀ ਸੋਚ ਵਧੀਆ ਵੀਰੇ ਦੀ ਹੈ ਨਾ।
ਨਹੀਂ ਨਹੀਂ ਜੀ,
ਤੇ ਇੱਕ ਇੱਕ ਫੋਨ ਕੀਤਾ ਮਾੜਾ ਜਿਹਾ ਵੀਰੇ ਦਾ, ਸਾਡੇ ਨਾਲ ਸੰਪਰਕ ਨੰਬਰ ਸੀ, ਜਦੀ ਸਾਡੇ ਕੋਲ ਜਦੀ ਭੱਜਿਆ ਆਇਆ ਵੀਰਾ। ਕਹਿੰਦਾ ਵੀਰੇ ਯਾਰ ਅਸੀਂ ਪਹਿਲ ਦੇ ਆਧਾਰ 'ਤੇ ਆਵਾਂਗੇ ਹੈ ਨਾ, ਜਦੀ ਆਇਆ ਵੀਰਾ। ਧੰਨਵਾਦ ਆ ਇਸ ਵੀਰ ਦਾ ਵੀ।
ਤੁਸੀਂ ਬਹੁਤ ਸੇਵਾ ਕਰਦੇ ਹੋ। ਜਿੰਨੇ ਮੇਰੇ ਆੜੀ ਨੇ, ਜਿੰਨੇ ਵੀ ਸੁਣਦੇ ਹੋਣਗੇ, ਜਰੂਰ ਬਾਈ ਨੂੰ ਮਿਲਿਓ। ਆਪਣੀ ਤਾਂ ਕੁਛ ਵੀ ਨਹੀਂ ਸੇਵਾ, ਬਾਈ ਨੂੰ ਦੇਖ ਕੇ ਆਪਾਂ ਨੂੰ ਬਹੁਤ ਵਧੀਆ ਲੱਗਿਆ, ਤੁਹਾਨੂੰ ਦੇਖ ਕੇ ਸਾਨੂੰ ਵੀ ਤੇ ਉਹ ਐ ਆਇਆ ਵੀ ਮਨ ਜੇ ਨੂੰ ਹੋਇਆ ਵੀ ਇੱਥੇ ਰੱਬ ਸੁੱਖ ਰੱਖੇ, ਅੱਜ ਲੱਗੇ ਰੇਟ ਦੇ ਕੇ ਗਏ ਆ, ਕੱਲ੍ਹ ਨੂੰ ਵਾਹਿਗੁਰੂ ਕਿਰਪਾ ਕਰੇ ਮੈਂ ਆਪ ਗੱਡੀ ਲੈ ਕੇ ਆਉਂਗਾ ਉਰੇ।
ਕੋਈ ਗੱਲ ਨਹੀਂ ਵੀਰੇ, ਪ੍ਰਮਾਤਮਾ ਨਾ ਗੁਰੂ ਰਾਮਦਾਸ ਜੀ। ਹਾਂਜੀ ਹਾਂਜੀ, ਧੰਨਵਾਦ ਵੀਰੇ ਦਾ।
ਠੀਕ ਆ ਨਾ? ਹਾਂਜੀ ਹਾਂਜੀ।
ਤੇ ਵੀਰ ਗਰੇਵਾਲ ਦਾ, ਵੀਰੇ ਨੇ ਜਿਹਨੇ ਦਿੱਤੀਆਂ ਟੀ-ਸ਼ਰਟਾਂ ਲੋਅਰਾਂ ਸਾਡੇ ਪਰਿਵਾਰ ਦੇ ਮੈਂਬਰਾਂ ਨੂੰ, ਤੋਂ 14-15 ਪਰਿਵਾਰ ਦੇ ਮੈਂਬਰਾਂ ਨੂੰ ਸਾਰਿਆਂ ਨੂੰ ਟੀ-ਸ਼ਰਟਾਂ ਲੋਅਰਾਂ ਲੈ ਕੇ ਦਿੱਤੀਆਂ ਨੇ। ਤੇ ਚਲੋ ਹੋਰ ਵੀ ਲੋੜ ਆ, ਲੋੜ ਆ, ਜਿਵੇਂ ਕੋਈ ਹੋਰ ਵੀ ਵੀਰ ਦੀ ਹੋਵੇ ਇੱਛਾ ਵੀ ਲੋਅਰਾਂ ਟੀ-ਸ਼ਰਟਾਂ ਲੈ ਕੇ ਦੇਣ ਦੀ, ਤਾਂ ਉਹ ਵੀ ਜ਼ਰੂਰ ਦੇਵੇ, ਹਨਾ। ਸਾਡੀ ਆਵਾਜ਼ ਨੂੰ ਗਾਹਾਂ ਤੱਕ ਪਹੁੰਚਾਉਣਾ, ਸ਼ੇਅਰ ਕਰਨਾ। ਤੇ ਵੀਰੇ ਦੇ ਮੈਨੂੰ ਬੜੀ ਖੁਸ਼ੀ ਹੋਈ ਆ, ਕਿਉਂਕਿ ਯਾਰ ਇਸ ਉਮਰ ਦੇ ਵਿੱਚ ਨਸ਼ੇ ਤੋਂ ਰਹਿਤ ਆ ਵੀਰਾ ਤੇ ਆਪਦੀ ਕਿਰਤ ਕਰਦਾ, ਕਮਾਈ ਕਰਦਾ।
ਸਹੀ ਗੱਲ।
ਇਹੋ ਜਿਹੇ ਬੰਦਿਆਂ ਦਾ ਸਾਥ ਜ਼ਰੂਰ ਦਿਆ ਕਰੋ ਯਾਰ, ਹਨਾ। ਦੁਕਾਨਾਂ ਦੇ ਬੜੇ ਬੜੇ ਮੌਲਾਂ ਦੇ ਵਿੱਚ ਜਾਂਦੇ ਹੋ, ਜਦੋਂ ਵੀਰ ਆਪਾਂ ਨੂੰ ਗਾਰੰਟੀ ਦਿੰਦਾ ਹਨਾ ਚੀਜ਼ ਦੀ, ਫਿਰ ਤਾਂ ਆਪਾਂ ਨੂੰ ਕੋਈ ਟੈਨਸ਼ਨ ਹੀ ਹੈ ਨਹੀਂ ਗੀ।
ਹਾਂਜੀ ਹਾਂਜੀ।
ਤੇ ਧੰਨਵਾਦ ਵੀਰੇ ਤੁਹਾਡਾ ਜੀ।
ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ।